ਸਾਰੇ ਵੀਰਾਂ ਤੇ ਭੈਣਾਂ ਨੂੰ ਰਾਮ ਰਾਮ। ਅੱਜ ਮੈਂ ਫਿਰ ਘਰੋਂ ਸੋਚ ਕੇ ਮਿਸ਼ਨ 'ਤੇ ਨਿਕਲਿਆ ਇਸ ਗੱਲ 'ਤੇ ਵੀ ਅੱਜ ਕੁਛ ਕਰਕੇ ਆਊਂਗਾ। ਇੱਕ ਲੇਡੀਜ਼ ਨੂੰ ਭੁੱਖੀ ਸੀਗੀ ਕੱਲ੍ਹ ਦੀ, ਉਹਨੂੰ ਰੋਟੀ ਖਵਾਈ, ਉੱਠਿਆ ਨਹੀਂ ਸੀ ਜਾ ਰਿਹਾ ਅਤੇ ਰੋਟੀ ਵੀ ਉਹਨੇ ਮਸਾਂ ਖਾਧੀ। ਇੰਨੀ ਉਹਦੇ 'ਚ ਹਿੰਮਤ ਨਹੀਂ ਸੀ ਵੀ ਰੋਟੀ ਖਾ ਸਕੇ, ਪਰ ਉਹਨੇ ਖਾ ਪੂਰੀ ਲਿੱਤੀ, ਰੋਟੀ ਵੀ ਔਖੀ ਹੋ ਕੇ ਖਾਧੀ। ਮੈਂ ਉਹਦੇ ਕੋਲੇ ਖੜ੍ਹਾ ਉਹਨੂੰ ਦੇਖ ਰਿਹਾ ਸੀਗਾ, ਕਿਉਂਕਿ ਪਲੇਟ ਪਹਿਲਾਂ ਮੈਂ ਲੈ ਕੇ ਆਇਆ ਢਾਬੇ ਤੋਂ, ਫਿਰ ਮੈਂ ਢਾਬੇ 'ਤੇ ਪਾਣੀ ਅਤੇ ਪਲੇਟ ਖਾਲੀ ਅਤੇ ਚਮਚਾ ਉਹਨੂੰ ਦੇ ਕੇ ਆਇਆ। ਬੜਾ ਸਕੂਨ ਮਿਲਿਆ ਵੀ ਮੈਂ ਅੱਜ ਰੋਟੀ ਖਵਾਈ। ਅਤੇ ਆਪ ਤਾਂ ਰੋਟੀ ਤਿੰਨ ਟਾਈਮ ਖਾਂਦੇ ਹਾਂ, ਉਹ 24 ਘੰਟਿਆਂ ਬਾਅਦ ਖਾ ਰਹੀ ਹੈ। ਕੱਲ੍ਹ ਦੀ ਪਤਾ ਨਹੀਂ ਕਦੋਂ ਦੀ ਭੁੱਖੀ ਹੋਣੀ ਹੈ, ਰੱਬ ਜਾਣਦਾ, ਮੈਨੂੰ ਨਹੀਂ ਪਤਾ। ਉਹਨੇ ਇਹੀ ਦੱਸਿਆ ਵੀ ਮੈਂ ਕੱਲ੍ਹ ਦੀ ਰੋਟੀ ਨਹੀਂ ਖਾਧੀ। ਉਹਨੂੰ ਆਪਦਾ ਕਾਰਡ ਦਿੱਤਾ ਵੀ ਇਹ ਕਿਸੇ ਤੋਂ ਫੋਨ ਕਰਾ ਲਈ, ਦਵਾਈ ਵੀ ਦਵਾ ਦਾਂਗੇ ਤੈਨੂੰ, ਕੰਬਲ ਵੀ ਦੇ ਦਾਂਗੇ, ਕੱਪੜੇ ਵੀ ਦੇ ਦਾਂਗੇ ਅਤੇ ਕੋਈ ਹੋਰ ਜ਼ਰੂਰਤ ਹੈ ਕਿਸੇ ਚੀਜ਼ ਦੀ, ਰਾਸ਼ਨ ਵੀ ਦੇ ਦਾਂਗੇ। ਮੈਂ ਉਹਨੂੰ ਕਹਿ ਕੇ ਕਾਰਡ ਦੇ ਕੇ ਅੱਗੇ ਚੱਲ ਪਿਆ। ਅੱਗੇ ਜਾ ਕੇ ਤਾਂ ਇੱਕ ਹੋਰ ਲੇਡੀਜ਼ ਬੈਠੀ ਸੀਗੀ, ਚਾਰ ਜਵਾਕ ਖੇਡ ਰਹੇ ਸੀ ਉਹਦੇ ਆਲੇ ਦੁਆਲੇ ਪੁਲ ਥੱਲੇ। ਮੈਂ ਉਹਦੇ ਕੋਲੇ ਚਲਿਆ ਗਿਆ। ਮੈਂ ਕਿਹਾ ਜੀ ਤੁਸੀਂ? ਕਹਿੰਦੀ ਮੈਨੂੰ ਤਾਂ TB ਹੋਈ ਵੀ ਹੈ, ਦੂਰ ਹੋ ਕੇ ਖੜ੍ਹੋ, ਕਹਿੰਦੀ ਮੇਰੇ ਨੇੜੇ ਨਾ ਖੜ੍ਹੋ। ਮੈਂ ਕਿਹਾ ਅੱਛਾ ਜੀ। ਅਤੇ ਮੈਂ ਕਿਹਾ ਤੇਰੇ ਘਰ ਵਾਲਾ? ਕਹਿੰਦੀ ਉਹ ਤਾਂ ਛੱਡ ਕੇ ਚਲਿਆ ਗਿਆ। ਪਹਿਲਾਂ 2000 ਕਮਰੇ ਕਿਰਾਏ ਦੇ ਉੱਤੇ ਰਹਿੰਦੇ ਸੀਗੇ, ਮੀਆਂ ਬੀਬੀ ਅਸੀਂ ਕਮਾਉਂਦੇ ਸੀਗੇ, ਜਵਾਕ ਵਧੀਆ ਪਲ ਰਹੇ ਸੀ। ਉਹ ਜਦੋਂ ਦਾ ਗਿਆ ਫੁੱਟਪਾਥ 'ਤੇ ਆ ਗਈ, ਭੀਖ ਮੰਗਣ ਜੋਗੀ ਵੀ ਨਹੀਂ, ਜੇ ਕੋਈ ਕੁਛ ਦੇ ਜੂ ਅਸੀਂ ਖਾ ਲਾਂਗੇ, ਪੰਜੇ ਜਾਣੇ ਨਹੀਂ ਭੁੱਖੇ ਉਹ। ਅਤੇ ਉਹਨੂੰ ਵੀ ਕਾਰਡ ਦਿੱਤਾ ਅਤੇ ਨਾਲੇ ਉਹਨੂੰ ਕਿਹਾ ਵੀ ਤੇਰਾ ਟਰੀਟਮੈਂਟ ਵੀ ਕਰਾ ਦਾਂਗੇ, ਦਵਾਈ ਵੀ ਦਵਾ ਦਾਂਗੇ, ਕੱਪੜੇ ਵੀ ਦਵਾ ਦੂੰਗਾ ਮੈਂ। ਹੁਣ ਉਹਦੇ ਨਾਲ ਕੱਲ੍ਹ ਦਾ ਵਾਅਦਾ ਕੀਤਾ ਗਾ, ਕੱਲ੍ਹ ਨੂੰ ਮੈਂ ਜਾਊਂਗਾ, ਉਹਨੂੰ ਕਹਿ ਦੂੰਗਾ ਵੀ ਆਹ ਫੜ ਕਿਰਾਇਆ, ਹੋਸਪਿਟਲ ਆ ਜਾ, ਜਿਹੜੇ ਮਰਜ਼ੀ ਸਰਕਾਰੀ ਜਿੱਥੇ ਵੀ ਜਾਣਾ। ਉਹ ਸਾਰਾ ਕੰਮ ਉਹਦਾ ਮੈਂ ਕੰਬਲ, ਕੱਪੜੇ, ਦਵਾਈ, ਟੈਸਟ ਜੋ ਵੀ ਆ ਉਹਦਾ ਸਾਰਾ ਕੁਛ ਕਰਵਾ ਦਾਂਗੇ।
ਅਤੇ ਉਹ ਤੋਂ ਬਾਅਦ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ। ਮੈਨੂੰ ਪਤਾ ਲੱਗਿਆ ਜਿਵੇਂ ਕੋਈ ਆਪਰੇਸ਼ਨ ਹੁੰਦਾ ਚਿੱਟੇ ਮੋਤੀਏ ਦਾ, ਕਾਲੇ ਮੋਤੀਏ ਦਾ, ਉਹਦਾ ਰੇਟ ਡਾਕਟਰ ਪੇਸ਼ੈਂਟ ਤੋਂ 50-60 ਹਜ਼ਾਰ ਰੁਪਈਆ ਲੈ ਲੈਂਦੇ ਨੇ ਉੱਕਾ ਪੁੱਕਾ, ਜਾਂ ਦਵਾਈਆਂ ਅੱਡ ਲਿਖਤੀਆਂ, ਆਪਰੇਸ਼ਨ ਦਾ ਬਿੱਲ ਅੱਡ ਬਣਾ ਤਾ, ਟੈਸਟਾਂ ਦਾ ਬਿੱਲ ਅੱਡ ਬਣਾ ਤਾ, 50-60 ਹਜ਼ਾਰ ਦਾ ਖਰਚਾ। ਮੈਨੂੰ ਬੰਦੇ ਨੇ ਦੱਸਿਆ ਗਾ ਵੀ ਸਾਰਾ ਹੀ 2500 ਰੁਪਏ 'ਚ ਹੋ ਜਾਂਦਾ ਵਧੀਆ ਹੋਸਪਿਟਲ 'ਚ, ਵੀ ਜੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਭਾਈ ਤੁਹਾਡੇ ਕੋਲੇ ਪੇਸ਼ੈਂਟ ਭੇਜਿਆ ਕਰਾਂਗੇ ਅਤੇ ਤੁਸੀਂ ਸਾਡਾ ਪੇਸ਼ੈਂਟ ਦਾ ਸਾਡੇ ਨਾਲ ਰੇਟ ਤੈਅ ਕਰ ਲਓ, ਤਾਂ ਇੰਨੇ ਘੱਟ ਪਏ 2500 'ਚ। ਜਿਹੜਾ ਆਪਰੇਸ਼ਨ 50,000 ਦਾ ਹੈ ਉਹ 2500 ਰੁਪਏ 'ਚ। ਅਤੇ ਇੱਕ ਮੈਂ ਫਿਰ ਤੁਹਾਨੂੰ ਕਹਿਣੀ ਚਾਹੁੰਦਾ ਵੀ ਟਰਾਈ ਸਿਟੀ ਦੇ ਵਿੱਚ ਕੋਈ ਵੀ ਬੰਦਾ, ਚਾਹੇ ਉਹ ਮਿਡਲ ਕਲਾਸ ਹੈ, ਚਾਹੇ ਅਪਰ ਮਿਡਲ ਕਲਾਸ ਹੈ, ਚਾਹੇ ਅਮੀਰ ਹੈ, ਟਰਾਈ ਸਿਟੀ 'ਚ ਉਹਨੂੰ ਮੇਰੀ ਕਾਰ ਦੀ ਲੋੜ ਪਵੇ, ਸਕੂਟਰ ਮੋਟਰਸਾਈਕਲ ਦੀ ਲੋੜ ਪਵੇ, ਲੈ ਜੇ। ਮੇਰੀ ਲੋੜ ਨਾਲ ਪੈਂਦੀ ਹੈ, ਮੈਨੂੰ ਵੀ ਲੈ ਜੇ। ਉਹ ਆਪਾਂ ਹੁਣ ਤਾਂ ਆਪਾਂ ਇਸ ਗੱਲ 'ਤੇ ਆ ਗਏ ਵੀ ਰੁਪਈਏ ਨਹੀਂ ਦੇਖਣੇ ਵੀ ਰੋਜ਼ ਦਾ 500 700, ਇਹ ਤਾਂ ਗੱਲ ਹੀ ਮੁੱਕ ਗਈ। ਕਿਉਂਕਿ ਜੋ ਅੱਜ ਮੈਨੇ ਦੇਖਿਆ, ਇਸ ਗੱਲ ਦਾ ਮੈਟਰ ਹੀ ਖਤਮ ਹੋ ਗਿਆ ਵੀ 500 ਲੱਗੂ ਕਿ 700 ਲੱਗੂ ਕਿ 1000 ਲੱਗੂ, ਕਿੰਨੇ ਲੱਗ ਜਾਣ, ਕਿਉਂਕਿ ਆਪਾਂ ਕੰਮ ਹੀ ਸੇਵਾ ਦਾ ਕਰਨਾ ਅਤੇ ਹਾਰਡ ਵਰਕ, ਅਤੇ ਆਪਦੇ 'ਤੇ ਕੋਈ ਪੈਸਾ ਨਹੀਂ ਖਰਚਣਾ। ਅਤੇ ਕੋਈ ਵੀ ਮਦਦ ਹੈਗੀ, ਨੰਬਰ ਸਕਰੀਨ 'ਤੇ ਹੈ, ਫੋਨ ਕਰਕੇ ਕਿਤੋਂ ਵੀ ਹੈ ਬੰਦਾ ਮੈਨੂੰ ਮਿਲੋ। ਮੇਰੀ ਲੋੜ ਹੈ ਜਾਂ ਮੋਟਰਸਾਈਕਲ ਦੀ ਲੋੜ ਹੈ ਜਾਂ ਕਾਰ ਦੀ ਲੋੜ ਹੈ, ਲੈ ਜਾਓ, ਕਿਸੇ ਗੱਲ ਦਾ ਕੋਈ ਚੱਕਰ ਨਹੀਂ। ਧੰਨਵਾਦ।